ਵੇਖ ਕੋਈ ਜਿਉਂਦਾ ਵੀ ਹੈ। ਮਹਾ ਸਿੰਘ ਸਹਿਕਦਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਦੇ ਪਾਸ ਜਾਂਦੇ ਨੇ, ਚਿਹਰੇ ਤੇ ਖੂਨ ਲੱਥ-ਪੱਥ ਹੋਏ ਪਏ ਨੇ, ਸਿਰ ਤੇ ਸੱਟ ਵੱਜੀ ਹੋਈ ਹੈ, ਤਲਵਾਰਾਂ ਦੇ ਫੱਟ। ਉਹਦਾ ਸਿਰ ਚੁੱਕ ਕੇ ਆਪਣੀ ਗੋਦ ਦੇ ਵਿੱਚ ਰੱਖ ਲੈਂਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪੁੱਛਦੇ ਨੇ, ਤੁਸੀਂ ਕਿਵੇਂ ਆਏ ਹੋ? ਕਹਿੰਦਾ, ਗੁਰੂ ਮਹਾਰਾਜ, ਜਦ ਤੋਂ ਤੁਹਾਨੂੰ ਅਸੀਂ ਛੱਡ ਗਏ ਨਾ, ਸਾਨੂੰ ਕਿਸੇ ਨੇ ਨਹੀਂ ਝੱਲਿਆ। ਸਾਨੂੰ ਤੇ ਗਲੀਆਂ ਦੇ ਕੱਖ ਵੀ ਸੱਪਾਂ ਵਾਂਗੂ ਡੱਸਦੇ ਸੀ। ਜੇ ਕੋ ਗੁਰ ਤੇ ਬੇਮੁਖ ਹੋਵੇ, ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੈ ਮੁਕਤ ਨਾ ਹੋਰ ਥਾਇ, ਕੋਈ ਪੁੱਛੋ ਵਿਵੇਕੀਆਂ ਜਾਏ। ਅਸੀਂ ਮਾਤਾ ਭਾਗੋ ਨੂੰ ਲੈ ਕੇ ਤੁਹਾਡੇ ਪਾਸ ਆ ਰਹੇ ਸੀ, ਤੁਹਾਡੇ ਤੱਕ ਤੇ ਨਹੀਂ ਪਹੁੰਚ ਸਕੇ, ਪਰ ਤੁਹਾਡਾ ਬਿਰਦ ਹੈ, ਤੁਸੀਂ ਆਪਣਾ ਬਿਰਦ ਪਛਾਣ ਕੇ ਸਾਡੇ ਪਾਸ ਆਪ ਹੀ ਆ ਗਏ। ਬੋਲੋ
ਸਤਨਾਮ
ਸ੍ਰੀ ਵਾਹਿਗੁਰੂ।
ਭਾਈ ਮਹਾ ਸਿੰਘ ਕਹਿੰਦਾ, ਗੁਰੂ ਸਾਹਿਬਾ, ਮੇਰੀ ਇੱਕ ਬੇਨਤੀ ਹੈ। ਗੁਰੂ ਸਾਹਿਬ ਕਹਿੰਦੇ ਨੇ, ਮਹਾ ਸਿੰਘਾ, ਮੰਗ ਲੈ ਜੋ ਕੁਝ ਵੀ ਮੰਗਣਾ ਹੈ। ਰਾਜ ਚਾਹੁੰਦਾ ਰਾਜ ਮੰਗ ਲੈ, ਕੁਝ ਵੀ ਤੇਰੇ ਮਨ ਦੀ ਇੱਛਾ ਮੰਗ ਲੈ। ਕਹਿੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਦੋਂ ਮੇਰੇ ਸਰੀਰ ਦੇ ਵਿੱਚੋਂ ਪ੍ਰਾਣ ਨਿਕਲੇ ਨਾ, ਸਾਡੇ ਵਾਸਤੇ ਤੇ ਸੱਚਖੰਡ ਦੇ ਵੀ ਦਰਵਾਜ਼ੇ ਬੰਦ ਹੋ ਗਏ, ਮੈਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ, ਕਿਉਂਕਿ ਬਦਾਵਾ ਲਿਖ ਆਏ ਸੀ ਸੰਗਤ ਜੀ, ਗੁਰੂ ਤੋਂ ਬੇਮੁਖ ਹੋ ਕੇ ਨਹੀਂ ਕਿਤੇ ਬਖਸ਼ੇ ਜਾਣੇ। ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਉਹਨੂੰ ਬਚਨ ਕਰ ਰਹੇ ਨੇ, ਮੰਗ ਲੈ ਉਹ ਮਾਣਸਿਆ ਜੋ ਕੁਝ ਵੀ ਮੰਗਣਾ ਚਾਹੇ।